ਹਾਲਾਤ ਬਹੁਤ ਨਾਜ਼ਕ ਦੌਰ ਚੋਂ ਗੁਜ਼ਰ ਰਹੇ ਆ ਰਾਜਨੀਤਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਹਰ ਇੱਕ ਜਗ੍ਹਾ ਤੇ ਬੜਾ ਵੱਡਾ ਨਗਾਰ ਰਿਹਾ ਧਾਰਮਿਕ ਤੌਰ ਤੇ ਵੀ ਤੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਚ ਇਹ ਹੀ ਬੇਨਤੀ ਕੀਤੀ ਸੱਚੇ ਬਾਦਸ਼ਾਹ ਆਪ ਕਿਰਪਾ ਕਰੋ ਇਹ ਪੰਜਾਬ ਦੀ ਧਰਤੀ ਤੇ ਤਰਸ ਕਰੋ ਤੇ ਇਹਦੇ ਵਾਸਤੇ ਤੁਸੀਂ ਕੋਈ ਜੋਗ ਅਗਵਾਈ ਬਖਸ਼ੋ ਸੰਨ ਤੋਂ ਅਸੀਂ ਉਹਨਾਂ ਦੇ ਚਰਨਾਂ ਚ ਅਰਦਾਸ ਕੀਤੀ ਹੈ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਇਹ ਜਿਹੜੇ ਸਮਾਜਿਕ ਰਾਜਨੀਤਿਕ ਆਰਥਿਕ ਜਿਹੜੇ ਵੀ ਕਾਰਜ ਆ ਉਹ ਕਰਨ ਵਾਸਤੇ ਸਾਨੂੰ ਬਲਬੁਤੀ ਬਖਸ਼ੀ ਅਸੀਂ ਸਾਰੀਆਂ ਸੰਤਾਂ ਦਾ ਕਾਫੀ ਪਹਿਲਾਂ ਵੀ ਸੁਝਾਅ ਲੈ ਚੁੱਕੇ ਆ ਤੇ ਬਾਕੀ ਅਸੀਂ ਅੱਜ ਉਹਨਾਂ ਨੂੰ ਅੱਗੇ ਲਈ ਆ ਤੇ ਆਉਣ ਵਾਲੇ ਸਮੇਂ ਚ ਵੀ ਅਸੀਂ ਸਾਰੇ ਉਹ ਰਾਜਨੀਤਿਕ ਲੋਕਾਂ ਕੋਲੋਂ ਧਾਰਮਿਕ ਲੋਕਾਂ ਕੋਲ ਸਾਰਿਆਂ ਕੋਲ ਸੁਝਾਅ ਲੈ ਕੇ ਫਿਰ ਅਸੀਂ ਜੋ ਪੰਜਾਬ ਦੇ ਸਿੱਖ ਹਿੱਤਾਂ ਦੀ ਪੂਰਤੀ ਕਰਦੀ ਹੋਊ ਪਾਰਟੀ ਉਹ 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 ਜੇ ਅਸੀਂ ਸਾਰਾ ਉਹਦਾ ਢਾਂਚਾ ਜਾਂ ਸਾਰੀਆਂ ਉਹਦੀ ਸੋਚ ਅਨਸਾਰ ਗੁਰੂ ਸਾਹਿਬ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਅਸੀਂ ਸਾਰੀ ਜਾਤ ਪਾਤ ਧਰਮ ਤੋਂ ਮਜਬੂਤ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਇੱਕੋ ਪਛਾਣ ਬੇ ਦੇ ਸਿਧਾਂਤ ਨੂੰ ਦਰੋਂਣ ਵਾਲੀ ਪਾਰਟੀ ਅਸੀਂ ਬਣੇ। ਬਾਪੂ ਜੀ ਨਾਮ ਸੋਚਿਆ ਜੀ ਕੋਈ ਪਾਰਟੀ ਬਣੇ ਨਹੀਂ ਨਾਮ ਅਜੇ ਅਸੀਂ ਜੀ ਆਗਿਆ ਲਈ ਹੈ ਹੁਣ ਉਸ ਤੋਂ ਬਾਅਦ ਸੰਗਤਾਂ ਦੇ رائے ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ ਸਾਰਾ ਕੁਝ ਉਹਦਾ ਅਸਵਿਧਾਨ ਵੀ ਅਸੀਂ ਬਾਅਦ 'ਚ ਅਸੀਂ ਪਿਆਰ ਕਰਾਂਗੇ। ਬਬੀ ਕੀ ਕੀ ਕਾਰਨ ਸਮਝਦੇ ਜੀ ਨਵੀਂ ਪਾਰਟੀ ਦਾ ਐਲਾਨ ਕਰਨ ਦੇ ਇਕਦامی ਪੈ ਗਿਆ ਕੀ ਕਾਰਨ ਸਮਝਦੇ ਪਿਛੇ ਨਹੀਂ ਕਾਰਨ ਜੀ ਪੰਜਾਬ 'ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ। ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ ਉਹ ਜਦੋਂ ਵੀ ਸਾਡੇ ਚੰਗੇ-ਚੰਗੇ ਲੀਡਰਾਂ ਨੂੰ ਜਿਵੇਂ ਕੈਪਟਨ ਅਵਨੇਂਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਘੋਉਂਦੇ ਸੀਗੇ ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆ ਮੈਂ ਤਾਂ ਚ ਕਰ ਦਿੱਤਾ ਹੁਣ ਮੇਰਾ ਖਿਆਲ ਹੈ ਭਗਵਾਨ ਤੁਮਾਨ ਨਾ ਵੀ ਇਹੋ ਹੀ ਹਾਲਤ ਹੋਣ ਵਾਲੀ ਹੈ ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ ਜੇ ਸਾਡੇ ਫੈਸਲੇ ਸਾਰੇ ਉਥੋਂ ਦਿੱਲੀੋਂ ਹੋ ਕੇ ਆਉਂਦੇ ਆ ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉਥੋਂ ਹੀ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਆ ਤੇ ਜਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋ ਤਖਤ ਤੇਰੇ ਤਖਤੋਂ ਹੋਇਆ ਕਰਨ ਤੇ ਤੇਰੀ ਸੋਚ ਅਨਸਾਰ ਸਭ ਦੇ ਭਲੇ ਲਈ ਕੋਈ ਕਿਸੇ ਵਾਸਤੇ ਈਰਖਾ ਨਫਰਤ ਨਾ ਹੋਵੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ हमको ਬਣਾਈ ਸਾਰਿਆਂ ਦੇ ਭਲੇ ਵਾਸਤੇ ਇਹ ਨਹੀਂ ਕਿ ਕਿਸੇ ਪਰਿਵਾਰਕ ਤਾਲੀ ਨਹੀਂ ਪੂਰਤੀ ਨਹੀਂ ਇਹ ਪੰਜਾਬ ਦੇ ਚੜਦੀ ਕਲਾ ਲਈ ਸਿੱਖਪੰਥ ਦੀ ਚੜਦੀ ਕਲਾ ਲਈ ਇਹ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਬਾਕੀ ਕਰਨ ਕਰਾਵਨ ਹਰ ਗੁਰੂ ਸਾਹਿਬ ਉਹਨਾਂ ਹੀ ਕਰਵਾਣਾ ਠੀਕ ਹੈ ਨਵੀਂ ਖੇਤਰੀ ਪਾਰਟੀ ਹੋ ਸਕਦੀ ਆ ਕਾਲੀ ਦਲ ਦਾ ਬਦਲ ਹੋ ਸਕਦਾ ਕੀ ਲੱਗਦਾ ਨਹੀਂ ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ ਸਾਡੇ ਜਿੰਨੇ ਵੀ ਦਿਨੋ ਦਿਨ ਸਾਡਾ ਜਿਹੜੇ ਗਲਾ ਘੁੱਟਦਾ ਜਾ ਰਿਹਾ ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ ਤੇ ਸਾਡੀ ਗੱਲ ਕਰਨ ਵਾਲਾ ਵੀ ਕੋਈ ਨਹੀਂ ਰਹਿ ਗਿਆ ਉਹ ਜੋ ਜਿਨ੍ਹਾਂ ਨਾਲ ਅਸੀਂ ਲੜਨਾ ਉਹੀ ਸਾਡੇ ਫੈਸਲੇ ਉਹਨਾਂ ਦੇ ਥਰੂ ਹੀ ਉਹਨਾਂ ਦਾ ਸਾਰਾ ਰਾਜਤੰਤਰ ਇੱਥੇ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕ ਸਾਡੇ ਪੰਜਾਬ ਦੇ ਲੋਕ ਫੈਸਲਾ ਕਰਨ ਕਿ ਅਸੀਂ ਕੀ ਕਰਨਾ ਕਿਹੜਾ ਸਾਡਾ ਮੰਤਰੀ ਹੋਣਾ ਚਾਹੀਦਾ ਕਿਦਾਂ ਦਾ ਸਾਡਾ ਸਿਸਟਮ ਹੋਣਾ ਚਾਹੀਦਾ ਕਿਦਾਂ ਦੱਸੇ ਉਹ ਇਹ ਸਾਡੇ ਆਪਣੇ ਲੋਕ ਕਰਨ ਕੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਲੜੀਆਂ ਜਾਣਗੀਆਂ ਇਸੇ ਪਲੇਟਫਾਰਮ ਤੇ ਨਹੀਂ ਇਹ ਇਹ ਇੱਥੇ ਜੋ ਵੀ ਜੋ ਰਾਜਨੀਤਿਕ ਸਮਾਜਿਕ ਸਾਰੀਆਂ ਇਹ ਤਰ੍ਹਾਂ ਦੀ ਪੂਰਤੀ ਲਈ ਆਰਥਿਕ ਤੌਰ ਤੇ ਵੀ ਪੰਜਾਬ ਨੂੰ ਮਜ਼ਬੂਤ ਕਰਨ ਲਈ ਸਾਰੇ ਸਾਰੇ ਮਸਲਿਆਂ ਤੇ ਅਸੀਂ ਧਿਆਨ ਦੇਵਾਂਗੇ। ਬਾਬੂ ਜੀ ਅਕਸਰ ਹੀ ਅਮਰਪਾਲ ਹੁਣਾਨਾ ਵੱਲੋਂ ਕੋਈ ਸੰਦੇਸ਼ ਭੇਜਿਆ ਜਾਂਦਾ ਉਸ ਤੋਂ ਬਾਅਦ ਇਹ ਐਲਾਨ ਕੀਤਾ ਜਾਂਦਾ ਕਿ ਅਮਰਪਾਲ ਸਿੰਘ ਹੁਣਾਨਾ ਕੋਈ ਗੱਲਬਾਤ ਹੋਈ ਨਵੀਂ ਪਾਰਟੀ ਖੇਤਰੀ ਪਾਰਟੀ ਨੂੰ ਲੈ ਕੇ ਸੈਮ ਨਹੀਂ ਹੋ ਰਿਹਾ ਸਾਰਾ ਕੁਝ ਨਹੀਂ ਉਹਨਾਂ ਦੀ ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਜਮੀਨ ਦੇ ਹਾਲਾਤਾਂ ਦਾ ਜ਼ਿਆਦਾ ਪਤਾ ਵਾ ਤੇ ਤੁਸੀਂ ਜੇ ਜੋਗ ਸਮਝਦੇ ਜੋ ਸੰਗਤਾਂ ਦੀ رائے ਨਾਲ ਉਹ ਤੁਸੀਂ ਕਰੋ ਤੇ ਅਸੀਂ ਕਾਫੀ ਪੰਜਾਬ ਦੇ ਕਾਫੀ ਕੰਮ 60 70% ਏਰੀਆ ਚ ਘੁੰਮ ਕੇ ਦੇਖਿਆ ਲੋਕਾਂ ਦੀ ਇਹੋ ਹੀ ਰਏ ਸੀਗੇ ਕਿ ਅਸੀਂ ਬਾਕੀ ਸਾਰਿਆਂ ਨੂੰ ਪਰਖ ਵੀ ਚੁੱਕੇ ਆ ਬਹੁਤ ਸਮਾਂ ਵੀ ਦੇ ਚੁੱਕੇ ਆ ਹੁਣ ਇਹ ਚੀਜ਼ ਹੈ ਕਿ ਇੱਕ ਜਿਹੜੀ ਇਹ ਨਵੀਂ ਧਿਰ ਦੀ ਜ਼ਰੂਰਤ ਮਹਿਸੂਸ ਕਰਦੇ ਲੋਕ ਇਸ ਕਰਕੇ ਅਸੀਂ ਜਿਮਨੀ ਚੋਣਾਂ ਤੋਂ ਪਹਿਲਾਂ ਐਲਾਨ ਹੋ ਜੂਗੀ ਪਾਰਟੀ ਦਾ ਉਸ ਦਾ ਨਾਮ ਹੋਰ ਜੋ ਉਹ ਲਾਂ ਨ ਤੇ ਅਸੀਂ ਪਾਰਟੀ ਦਾ ਤੇ ਨਾਮ ਆ ਜੂਗਾ ਕੋਈ ਹਾਂਜੀ ਕੁਝ ਕੋਸ਼ਿਸ਼ ਕਰਦੇ ਹਾਂ ਹੁਣ ਇਹ ਦੇ ਬਾਰੇ ਚ ਜੋ ਸੰਗਤਾਂ ਦੇ ਸੁਝਾਅ ਜੋ ਉਹਦਾ ਪਾਰਟੀ ਦਾ ਸਬਦਾਨ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਅਜੰਡਾ ਹੋਗਾ ਉਹ ਸਾਰੀਆਂ ਚੀਜ਼ਾਂ ਸੀ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਂ ਕੋਈ ਵੱਡੇ ਕੱਟ ਸੇ ਹੀ ਕਰਦਾ ਬੱਬੀ ਜੀ ਮੁੱਖ ਮੰਤਰੀ ਬਦਲਦੀ ਗੱਲ ਕੀਤੀ ਲੱਗਦਾ ਕਿ ਪੰਜਾਬ ਦਾ ਨਵਾਂ ਮੁੱਖ ਮੰਤਰੀ ਜਿਹੜਾ ਹੁਣ ਕੁਝ ਪੇਮਾ ਬਾਜਾ ਮਿਲਦਾ ਹੈ ਨਜ਼ਰ ਆਏਗਾ ਕਿਉਂਕਿ ਜਿਸ ਤਰ੍ਹਾਂ ਆਕਾਸ ਰਾਏ ਇਹਨਾਂ ਕਈਆਂ ਜਾ ਰਹੇ ਹਨ ਕਿ ਭਗਵੰਤ ਮਾਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਮੈਨੂੰ ਲੱਗਦਾ ਹੈ ਦਿੱਲੀ ਦਾ ਹੁਕਮ ਚੱਲਣਾ ਜੀ ਜਿੱਦਣ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਦੀ ਸਿਹਰ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ પાਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚੇਤੇ ਨੂੰ ਤੇ ਸਾਡੇ ਵੀ ਸਾਡਾ ਵੀ ਇਦਾਂ ਦਾ ਕਰਤਾਰ ਹੋ ਚੁੱਕਾ ਸਾਡੇ ਵੀ 92 ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹ ਨੇ ਭਗਵੰਤ ਮਾਨ ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ ਚਾਹ ਠੀਕ ਹੈ ਕਿ ਉਹਨੇ ਸਾਡੇ ਲੋਕਾਂ ਨਾਲ ਵੀ ਬਹੁਤ ਜ਼ੁਲਮ ਕੀਤਾ ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਕਮਾਂਡ ਜਿਹੜੇ ਸਾਡੇ ਲੋਕਾਂ ਦੇ ਹੱਥ 'ਚ ਹੋਣੀ ਚਾਹੀਦੀ ਸੀ ਇਹ ਨਹੀਂ ਕਿ ਉਹ ਜਦੋਂ ਚਾਹਣ ਜਿੰਨੂੰ ਮਰਜ਼ੀ ਬਣਾ ਦੇਣ ਜਿੰਨੂੰ ਮਰਜ਼ੀ ਢਾ ਦੇਣ ਇਹ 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 ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਇਹ ਸਾਰਾ ਇੱਥੇ ਚ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੀਆਂ ਹੋਣਗੀਆਂ ਉਹਨਾਂ ਦਾ ਰਲੇਮਾ ਹੋਊਗਾ ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਸਰਕਾਰ ਵਿੱਚ ਉਹਨਾਂ ਦਾ ਰਲੇਮਾ ਹੋ ਸਕਦਾ ਜਿਹੜੇ ਪੰਜਾਬ ਦੀ ਵਾਜਾਂ ਜਿਹੜੇ ਕੋਈ ਕੌਮ ਨੂੰ ਸਮਰਪਿਤ ਜਾਂ ਪੰਜਾਬ ਨੂੰ ਸਮਰਪਿਤ ਲੋਕ ਹੋਣਗੇ ਉਹਨਾਂ ਉਹਨਾਂ ਨੂੰ ਲਿਆ ਜਾ ਸਕਦਾ ਤੇ ਜਿਹੜੇ ਅੱਗੇ ਜਿਨ੍ਹਾਂ ਨੇ ਕੌਮ ਨਾਲ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੀਆਂ ਉਹਨਾਂ ਤੋਂ ਅਸੀਂ ਥੋੜਾ ਗਰੇਜ਼ ਕਰਾਂਗੇ ਠੀਕ ਵੈਰੀ ਗੁੱਡ ਬਰੇ ਇਸਹਾ ਜਹਾ